ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਨਵੇਂ ਅਹੁਦੇਦਾਰਾਂ ਦੀ ਚੋਣ ਹੋਈ ਹੈ। ਅਮਰਜੀਤ ਸਿੰਘ ਮਹਿਤਾ PCA ਦੇ ਪ੍ਰਧਾਨ ਬਣੇ ਨੇ। ਦੀਪਕ ਬਾਲੀ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦਕਿ MLA Kulwant Singh ਨੂੰ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੁਨੀਲ ਗੁਪਤਾ PCA ਦੇ ਖਜ਼ਾਨਚੀ ਨਿਯੁਕਤ ਕੀਤੇ ਗਏ ਨੇ। ਸੋ ਨਵੀਆਂ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਅਮਰਜੀਤ ਸਿੰਘ ਮਹਿਤਾ PCA ਦੇ ਪ੍ਰਧਾਨ ਨੇ, ਸੋ ਦੀਪਕ ਬਾਲੀ ਨੂੰ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦਕਿ ਵਿਧਾਇਕ ਕੁਲਵੰਤ ਸਿੰਘ ਨੂੰ ਸਕੱਤਰ ਦੀ ਜ਼ਿੰਮੇਵਾਰੀ ਮਿਲੀ ਹੈ। ਸੁਨੀਲ ਗੁਪਤਾ PCA ਦੇ ਖਜ਼ਾਨਚੀ ਨਿਯੁਕਤ ਕੀਤੇ ਗਏ ਨੇ। ਸੋ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ। ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਨਵੇਂ ਪ੍ਰਧਾਨਾਂ ਦੇ ਤਹਿਤ ਭਾਵੇਂ ਅਮਰਜੀਤ ਸਿੰਘ ਮਹਿਤਾ ਦੀ ਗੱਲਬਾਤ ਕਰ ਲਈਏ ਜਾਂ ਫਿਰ ਉਪ ਪ੍ਰਧਾਨ ਦੀ ਗੱਲਬਾਤ ਕਰ ਲਈਏ, ਨਵੀਆਂ ਜ਼ਿੰਮੇਵਾਰੀਆਂ। ਅਮਰਜੀਤ ਮਹਿਤਾ ਪਹਿਲਾਂ ਤੋਂ ਪ੍ਰਧਾਨ ਤੇ ਉਪ ਪ੍ਰਧਾਨ ਦੀਪਕ ਬਾਲੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਨਵੀਂ ਜ਼ਿੰਮੇਵਾਰੀ ਹੈ। ਉਧਰ ਵਿਧਾਇਕ ਕੁਲਵੰਤ ਸਿੰਘ ਨੂੰ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸਹਿਯੋਗੀ ਰੋਹਿਤ ਬੰਸਲ ਇਸੇ ਖਬਰ ਤੇ ਲਾਈਵ ਬਣੇ ਨੇ। ਰੋਹਿਤ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ ਕੁਝ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ, ਹਾਲਾਂਕਿ ਅਮਰਜੀਤ ਸਿੰਘ ਮਹਿਤਾ ਕਾਫੀ ਟਾਈਮ ਤੋਂ ਜਿਹੜੀ ਹੈ ਜ਼ਿੰਮੇਵਾਰੀ ਨਿਭਾ ਰਹੇ ਨੇ।
ਦੇਖੋ, ਜਿਸ ਤਰੀਕੇ ਦੇ ਨਾਲ 12 ਜੁਲਾਈ ਨੂੰ ਇਲੈਕਸ਼ਨ ਹੈ ਜਿਹੜੀ ਉਹ PCA ਦੀ ਹੋਣ ਜਾ ਰਹੀ ਸੀ, ਜਿਸ ਦੇ ਵਿੱਚ ਕਹੀਏ ਤਾਂ ਨੋਮੀਨੇਸ਼ਨ ਫਾਈਲ ਕਰਨ ਦੀ ਕੱਲ ਆਖਰੀ ਤਰੀਕ ਸੀਗੀ, ਪਰ ਕੱਲ ਨੋਮੀਨੇਸ਼ਨ ਜਿੱਦਾਂ ਹੀ ਫਾਈਲ ਕਰਨ ਦਾ ਆਖਰੀ ਸਮਾਂ ਆਉਂਦਾ ਹੈਗਾ ਤਾਂ ਪਤਾ ਲੱਗਦਾ ਕਿ ਕਿਸੇ ਹੋਰ ਨੇ ਨੋਮੀਨੇਸ਼ਨ ਫਾਈਲ ਹੀ ਨਹੀਂ ਕੀਤਾ। ਪ੍ਰਧਾਨਗੀ ਦੇ ਲਈ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਅਮਰਜੀਤ ਮਹਿਤਾ ਦੇ ਵੱਲੋਂ ਜਿਹੜਾ ਆਪਣਾ ਨੋਮੀਨੇਸ਼ਨ ਆ ਉਹ ਫਾਈਲ ਕੀਤਾ ਗਿਆ ਸੀ। ਉਹਨਾਂ ਤੋਂ ਇਲਾਵਾ ਹੋਰ ਕਿਸੇ ਨੇ ਨੋਮੀਨੇਸ਼ਨ ਆ ਜਿਹੜਾ ਉਹ ਫਾਈਲ ਨਹੀਂ ਕੀਤਾ, ਇਸ ਕਰਕੇ ਉਹ ਬਿਨਾਂ ਮੁਕਾਬਲੇ ਤੋਂ ਸਿੱਧੇ ਜੇਤੂ ਘੋਸ਼ਿਤ ਕਰ ਦਿੱਤੇ ਗਏ। ਵਾਈਸ ਪ੍ਰੈਜ਼ੀਡੈਂਟ ਦੇ ਲਈ ਦੀਪਕ ਬਾਲੀ, ਜਿਨ੍ਹਾਂ ਨੂੰ ਕਹ ਲਈਏ ਕਿ ਕਲਚਰ ਦੇ ਲਈ ਪੰਜਾਬ ਦਾ ਇੱਕ ਐਡਵਾਈਜ਼ਰ ਦੇ ਤੌਰ ਤੇ ਵੀ ਨਿਯੁਕਤੀ ਹੈ ਜਿਹੜੀ ਉਹ ਮਿਲੀ ਹੋਈ ਹੈ, ਉਹਨਾਂ ਦੇ ਵੱਲੋਂ ਵਾਈਸ ਪ੍ਰੈਜ਼ੀਡੈਂਟ ਦੇ ਲਈ ਜਿਹੜੀ ਨੋਮੀਨੇਸ਼ਨ ਆ ਉਹ ਆਪਣੀ ਫਾਈਲ ਕੀਤੀ ਗਈ ਸੀ ਔਰ ਉਹਨਾਂ ਦੇ ਵਿਰੁੱਧ ਵੀ ਕਿਸੇ ਦੇ ਵੱਲੋਂ ਕੋਈ ਨੋਮੀਨੇਸ਼ਨ ਫਾਈਲ ਨਹੀਂ ਕੀਤਾ ਗਿਆ। ਉੱਥੇ ਹੀ ਸੈਕਟਰੀ ਦੇ ਤੌਰ ਤੇ ਮੋਹਾਲੀ ਤੋਂ MLA Kulwant Singh ਦੇ ਵੱਲੋਂ ਜਿਹੜੀ ਆਪਣੀ ਨੋਮੀਨੇਸ਼ਨ ਆ ਉਹ ਫਾਈਲ ਹੈ ਜਿਹੜੀ ਉਹ ਕੀਤੀ ਗਈ ਸੀ, ਪਰ ਉਹਨਾਂ ਦੇ ਵਿਰੁੱਧ ਦੇ ਵਿੱਚ ਕਿਸੇ ਵੱਲੋਂ ਨੋਮੀਨੇਸ਼ਨ ਹੈ ਜਿਹੜੀ ਉਹ ਫਾਈਲ ਨਹੀਂ ਕੀਤੀ ਜਾਂਦੀ। ਔਰ ਉਸ ਤੋਂ ਜੇਕਰ ਅੱਗੇ ਦਾ ਅਸੀਂ ਜ਼ਿਕਰ ਕਰੀਏ ਤਾਂ ਉਹਨਾਂ ਦੇ ਵਿੱਚੋਂ ਆਉਂਦਾ ਖਜ਼ਾਨਚੀ ਦਾ ਅਹੁਦਾ। ਖਜ਼ਾਨਚੀ ਦੇ ਅਹੁਦੇ ਦੇ ਉੱਪਰ ਸੁਨੀਲ ਗੁਪਤਾ ਦੇ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਗਈ ਸੀ ਔਰ ਉਹਨਾਂ ਦੇ ਵਿਰੁੱਧ ਦੇ ਵਿੱਚ ਵੀ ਕਿਸੇ ਨੇ ਨੋਮੀਨੇਸ਼ਨ ਫਾਈਲ ਨਹੀਂ ਕੀਤਾ। ਤਾਂ ਇਹ ਚਾਰੋਂ ਅਹੁਦੇ, ਜਿਨ੍ਹਾਂ ਦੇ ਵਿੱਚ ਪ੍ਰਧਾਨ ਦਾ ਅਹੁਦਾ ਹੋਵੇ, ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਹੋਵੇ, ਸੈਕਟਰੀ ਦਾ ਅਹੁਦਾ ਹੋਵੇ, ਖਜ਼ਾਨਚੀ ਦਾ ਅਹੁਦਾ ਹੋਵੇ, ਚਾਰੋਂ ਅਹੁਦਿਆਂ ਦੇ ਉੱਪਰ ਜਿਹੜੀ ਟੀਮ ਹੈ ਉਹ ਬਿਨਾਂ ਕਿਸੇ ਮੁਕਾਬਲੇ ਤੇ ਇੱਕ ਤਰੀਕੇ ਨਾਲ ਕਹੀਏ ਤਾਂ ਸਰਬਸੰਮਤੀ ਦੇ ਨਾਲ ਚੋਣ ਹੈ ਜਿਹੜੀ ਉਹ ਹੋ ਚੁੱਕੀ ਹੈ, ਕਿਉਂਕਿ 8 ਤਰੀਕ ਦਾ ਦਿਨ ਉਹ ਦਿਨ ਸੀਗਾ ਜਦੋਂ ਆਖਰੀ ਜਿਹੜੀ 12 ਤਰੀਕ ਨੂੰ ਜਿਹੜੀ ਇਸ ਚੀਜ਼ ਦੇ ਵਿੱਚ ਇਲੈਕਸ਼ਨ ਸੀ ਜਿਹੜੀ ਉਹ ਹੋਣ ਵਾਲੀ ਸੀ ਔਰ ਕੱਲ ਦਾ ਦਿਨ ਯਾਨੀ ਕਿ 4 ਤਰੀਕ ਦਾ ਦਿਨ ਉਹ ਦਿਨ ਸੀ ਜਿਸ ਦਿਨ ਇਹ ਪੂਰੀ ਦੀ ਪੂਰੀ ਨੋਮੀਨੇਸ਼ਨ ਫਾਈਲ ਕੀਤੀ ਜਾਣੀ ਸੀਗੀ। ਤਾਂ ਨੋਮੀਨੇਸ਼ਨ ਫਾਈਲ ਕਰਨ ਦੀ ਆਖਰੀ ਤਰੀਕ ਨੂੰ ਜਦੋਂ ਕਹਿ ਲਈਏ ਕਿ ਕਿਸੇ ਵੀ ਸੀਟ ਤੇ ਇੱਕ ਵਿਅਕਤੀ ਹੀ ਹੋਵੇ ਤਾਂ ਉਸ ਨੂੰ ਬਿਨਾਂ ਮੁਕਾਬਲਾ ਜਿਹੜਾ ਜੇਤੂ ਆ ਉਹ ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ। ਤਾਂ ਇੱਕ ਤਰੀਕੇ ਦੇ ਨਾਲ ਸਰਬਸੰਮਤੀ ਦੇ ਨਾਲ ਬਿਨਾਂ ਮੁਕਾਬਲੇ ਜੇਤੂ ਹੈ ਜਿਹੜੇ ਉਹ ਚਾਰੇ ਇਹਨਾਂ ਪੋਸਟਾਂ ਦੇ ਲਈ ਕਰ ਦਿੱਤਾ ਗਿਆ ਹੈਗਾ ਔਰ 12 ਤਰੀਕ ਨੂੰ ਜੋ ਇਲੈਕਸ਼ਨ ਹੋਣੀ ਸੀ ਉਹਨੂੰ ਉਸ ਇਲੈਕਸ਼ਨ ਦੀ ਜ਼ਰੂਰਤ ਨਹੀਂ ਹੈ। ਤਾਂ ਅਮਰਜੀਤ ਮਹਿਤਾ ਜਿੱਥੇ ਪਹਿਲਾਂ ਤੋਂ ਪ੍ਰਧਾਨਗੀ ਦੇ ਤੌਰ ਤੇ ਕੰਮ ਕਰ ਰਹੇ ਸੀ, ਉੱਥੇ ਸੁਨੀਲ ਗੁਪਤਾ ਪਹਿਲਾਂ ਤੋਂ ਖਜ਼ਾਨਚੀ ਦੇ ਤੌਰ ਤੇ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਦੁਬਾਰਾ ਤੋਂ ਇਹ ਜ਼ਿੰਮੇਵਾਰੀ ਹੈ ਜਿਹੜੀ ਉਹ ਸੌਂਪੀ ਗਈ ਹੈ। ਪਰ ਇਸ ਟੀਮ ਦੇ ਵਿੱਚ ਕੁਲਵੰਤ ਸਿੰਘ ਜਿਹੜੇ ਕਹ ਲਈਏ ਕਿ ਸਾਬਕਾ ਮੇਅਰ ਵੀ ਰਹਿ ਚੁੱਕੇ ਨੇ ਔਰ ਮੌਜੂਦਾ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਔਰ ਦੀਪਕ ਬਾਲੀ, ਇਹਨਾਂ ਦੋ ਚਿਹਰਿਆਂ ਦੀ ਨਵੀਂ ਐਂਟਰੀ ਹੈ ਜਿਹੜੀ ਉਹ PCA ਦੇ ਵਿੱਚ ਹੋਈ ਹੈਗੀ। ਔਰ ਸਿੱਧੇ ਤੌਰ ਦੇ ਉੱਪਰ ਇਹ ਚਾਰ ਮੈਂਬਰੀ ਟੀਮ ਨੇ ਅੱਗੇ ਦੇਖਣਾ ਹੋਏਗਾ ਕਿ ਕਿਵੇਂ PCA ਦਾ ਕੰਮਕਾਜ ਹੈ ਜਿਹੜਾ ਉਹ ਸੁਚੱਜੇ ਢੰਗ ਨਾਲ ਚਲਾਉਣਾ, ਕਿਉਂਕਿ ਜ਼ਿੰਮੇਵਾਰੀਆਂ ਵੱਡੀਆਂ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵੱਲੋਂ।
ਬਿਲਕੁਲ ਬਿਲਕੁਲ ਰੋਹਿਤ, ਆਖਿਰ ਕੀ ਲੱਗਦਾ ਹੈ ਕਿ ਜ਼ਿੰਮੇਵਾਰੀਆਂ ਜਿਹੜੀਆਂ ਨਵੀਆਂ ਨੇ ਜਿਹੜੀਆਂ ਉਹ ਜ਼ਰੂਰ ਦਿੱਤੀਆਂ ਗਈਆਂ ਨੇ, ਲੇਕਿਨ ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਦੇ ਨਾਲ ਕ੍ਰਿਕਟ ਨੂੰ ਹੋਰ ਅੱਗੇ ਵਧਾਉਣਾ ਹੈ, ਕਿਉਂਕਿ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਹੁਣ ਤੱਕ ਜਿਹੜਾ ਹੈ ਉਸ ਤਰੀਕੇ ਦੇ ਨਾਲ ਕਾਰਜ ਕੀਤੇ ਨੇ, ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਕਿਹੜੀਆਂ ਚੀਜ਼ਾਂ ਅਹਿਮ ਰਹਿ ਸਕਦੀਆਂ ਨੇ ਜਾਂ ਫਿਰ ਮੀਟਿੰਗਾਂ ਵੀ ਕਾਫੀ ਅਹਿਮ ਰਹਿਣਗੀਆਂ ਕ੍ਰਿਕਟ ਨੂੰ ਲੈ ਕੇ?
ਜਿਸ ਦੇਖੋ, ਕਿਉਂਕਿ ਜਿਹੜੇ ਕਹੀਏ ਕਿ ਐਸੋਸੀਏਸ਼ਨਾਂ ਦੇ ਪ੍ਰਧਾਨ ਹੁੰਦੇ ਆ, ਇਹਨਾਂ ਦੇ ਵੱਲੋਂ ਹੀ BCCI ਦੇ ਪ੍ਰਧਾਨ ਦੀ ਚੋਣ ਹੈ ਜਿਹੜੀ ਉਹ ਕੀਤੀ ਜਾਂਦੀ ਹੈਗੀ, ਤਾਂ ਇਸ ਕਰਕੇ ਕਾਫੀ ਮਹੱਤਵਪੂਰਨ ਅਹੁਦਾ ਇਹ ਰਹਿੰਦਾ ਹੈਗਾ, ਕਿਉਂਕਿ VOTING ਦੀ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਇਹਨਾਂ ਦੇ ਵੱਲੋਂ ਹੀ VOTING ਹੈ ਜਿਹੜੀ ਉਹ ਪਾਈ ਜਾਂਦੀ ਹੈ। ਦੂਸਰਾ, ਪੰਜਾਬ ਦੇ ਅੰਦਰ ਕ੍ਰਿਕਟ ਨੂੰ ਪ੍ਰਫੁੱਲਤ ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਿਉਂਕਿ ਫਿਲਹਾਲ ਦੀ ਘੜੀ ਦੇਖਿਆ ਜਾਵੇ ਦਾਇਰਾ ਤੁਹਾਨੂੰ ਮੋਹਾਲੀ ਦੇ ਵਿੱਚ ਨਜ਼ਰ ਆਏਗਾ, ਇਸ ਦਾਇਰੇ ਨੂੰ ਹੋਰ ਵਿਸ਼ਾਲ ਕਿਵੇਂ ਕਰਨਾ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੀ ਕਹਿ ਚੁੱਕੇ ਨੇ ਕਿ ਜਿਹੜੇ ਕ੍ਰਿਕਟ ਦੇ ਸਟੇਡੀਅਮ ਨੇ ਉਹਨਾਂ ਨੂੰ ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਬਣਾਇਆ ਜਾਏਗਾ। ਤਾਂ ਕਿਸ ਤਰੀਕੇ ਦੇ ਨਾਲ ਹੋਰ ਡਿਵੈਲਪਮੈਂਟ ਹੈ ਜਿਹੜੀ ਉਹ ਕੀਤੀ ਜਾ ਸਕੇ, ਸਪੋਰਟਸ ਨੂੰ ਹੋਰ ਵਧਾਵਾ ਜਿਹੜਾ ਉਹ ਦਿੱਤਾ ਜਾ ਸਕੇ, ਔਰ ਜਦੋਂ ਕੋਈ ਵੱਡੀ ਗੇਮ ਹੋਵੇ ਤਾਂ ਉਹਨਾਂ ਦੇ ਵੱਲੋਂ ਛੋਟੀ ਗੇਮ ਨੂੰ ਅਡਾਪਟ ਹੈ ਜਿਹੜਾ ਨਾਲ ਕਰ ਲਿਆ ਜਾਂਦਾ। ਤਾਂ ਕ੍ਰਿਕਟ ਨੂੰ ਇੱਕ ਪੈਸਾ ਚੰਗਾ ਆ ਰਿਹਾ ਹੈਗਾ, ਤਾਂ ਉਸ ਪੈਸੇ ਦਾ ਇਸਤੇਮਾਲ ਬਾਕੀ ਖੇਡਾਂ ਦੇ ਲਈ ਵੀ ਕਰ ਲਿਆ ਜਾਵੇ। ਇਸ ਚੀਜ਼ ਨੂੰ ਲੈ ਕੇ ਕੀ ਕੋਈ ਨਵੀਂ ਪਲੈਨਿੰਗ ਆ, ਉਸ ਦੇ ਬਾਰੇ ਵੀ ਜਿਹੜੀ ਇਹ ਚਰਚਾ ਹੈਗੀ ਉਹ ਕੀਤੀ ਜਾ ਸਕਦੀ ਹੈ। ਤਾਂ ਕਾਫੀ ਮਹੱਤਵਪੂਰਨ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ PCA ਦੇ ਪ੍ਰਧਾਨ ਦੇ ਕੋਲ, ਵਾਈਸ ਪ੍ਰਧਾਨ ਦੇ ਕੋਲ ਔਰ ਸੈਕਟਰੀ ਦੇ ਕੋਲ ਰਹਿਣ ਵਾਲੀਆਂ ਨੇ। ਜੀ।
ਸੋ ਬਿਲਕੁਲ ਖਾਸ ਤੌਰ ਤੇ ਹਾਲਾਂਕਿ ਜ਼ਿੰਮੇਵਾਰੀਆਂ ਨੇ ਜਿਹੜੀਆਂ ਹੁਣ ਆਉਣ ਵਾਲੇ ਸਮੇਂ ਵਿੱਚ ਵੱਡੀਆਂ ਜ਼ਰੂਰ ਬਣਨਗੀਆਂ, ਕਿਉਂਕਿ ਆਪਾਂ ਵੀ ਰੋਹਿਤ ਅਕਸਰ ਜਿਹੜੇ ਆ ਪ੍ਰਧਾਨ ਸਾਹਿਬ ਦੇ ਨਾਲ ਪਹਿਲਾਂ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਸੀ ਕਿ ਹੋਰ ਵੀ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਕ੍ਰਿਕਟ ਨੂੰ ਲੈ ਕੇ ਜਿਹੜਾ ਹੈ ਜਿੱਥੇ ਅਹਿਮ ਕਦਮ ਪੁੱਟੇ ਜਾਣਗੇ, ਤਾਂ ਸਟੇਡੀਅਮ ਦਾ ਜ਼ਿਕਰ ਵੀ ਤੁਸੀਂ ਕੀਤਾ। ਤਾਂ ਕੀ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਕਾਫੀ ਕਾਰਜ ਚੱਲ ਰਹੇ ਨੇ ਪੰਜਾਬ ਸਰਕਾਰ ਦੇ, ਤਾਂ ਉੱਥੇ ਹੀ ਖੇਡ ਜਗਤ ਨੂੰ ਹੋਰ ਪ੍ਰਫੁੱਲਤ ਕਰਨ ਦੇ ਲਈ, ਕਿਉਂਕਿ ਅਕਸਰ ਗੁਰਮੀਤ ਸਿੰਘ ਮੀਤ ਹੇਰ ਜੋ ਕਿ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਨੇ ਵੀ ਕਾਫੀ ਜ਼ਿਕਰ ਕੀਤਾ ਸੀ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ, ਵਿਸ਼ੇਸ਼ ਤੌਰ ਤੇ ਕ੍ਰਿਕਟ ਨੂੰ।
ਦੇਖੋ, ਜਿਸ ਤਰੀਕੇ ਦੇ ਨਾਲ ਜੇਕਰ ਅਸੀਂ ਕ੍ਰਿਕਟ ਦੀ ਗੱਲ ਕਰੀਏ ਤਾਂ ਇੱਕ ਅਜਿਹੀ ਗੇਮ ਹੈ ਜਿਹੜੀ ਪੰਜਾਬ ਦੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਦੀਆਂ ਗਲੀਆਂ ਦੇ ਵਿੱਚ ਤੁਹਾਨੂੰ ਦੇਖਦੇ ਹੋਏ ਮਿਲ ਜਾਏਗੀ। ਗਰਾਊਂਡ ਤੁਹਾਡੇ ਕੋਲੇ ਹੈ ਨਹੀਂ ਹੈ, ਪਰ ਕ੍ਰਿਕਟ ਹੈ ਜਿਹੜੀ ਉਹ ਕੰਟੀਨਿਊ ਚੱਲ ਰਹੀ ਹੁੰਦੀ ਹੈਗੀ। ਬਹੁਤ ਸਾਰੇ ਜਿਸ ਤਰੀਕੇ ਦੇ ਨਾਲ ਅਸੀਂ ਗੱਲ ਕਰਦੇ ਹਾਂ ਕਿ ਜੁਗਾੜੂ ਤਰੀਕੇ ਦੇ ਨਾਲ ਕੋਈ ਇੱਟਾਂ ਚਿਣ ਕੇ, ਕੋਈ ਕੁਰਸੀ ਰੱਖ ਕੇ, ਕੋਈ ਹੋਰ ਚੀਜ਼ਾਂ ਦੇ ਨਾਲ ਵਿਕਟਾਂ ਬਣਾ ਲੈਂਦਾ ਹੈਗਾ, ਜਿਸ ਤਰੀਕੇ ਦਾ ਵੀ ਬੈਟਿੰਗ ਦੇ ਲਈ ਕੋਈ ਬੱਲਾ ਮਿਲਦਾ ਹੈਗਾ ਉਸ ਤਰੀਕੇ ਦੇ ਨਾਲ ਖੇਡਣਾ ਸ਼ੁਰੂ ਕਰ ਦਿੰਦਾ। ਕ੍ਰਿਕਟ ਦੇ ਲਈ ਪ੍ਰਚਾਰ ਦੀ ਜ਼ਰੂਰਤ ਨਹੀਂ ਹੈ, ਪਰ ਕ੍ਰਿਕਟ ਨੂੰ ਇੱਕ ਰਿਫਾਈਨ ਕਰਨ ਦੀ ਜ਼ਰੂਰਤ ਜ਼ਰੂਰ ਹੈ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਜੇਕਰ ਅਸੀਂ ਅੱਗੇ ਆਉਣਾ ਤਾਂ ਸਾਨੂੰ ਕਿਹੜਾ ਰਸਤਾ ਜਿਹੜਾ ਉਹ ਅਪਣਾਉਣਾ ਪਏਗਾ। ਦੂਸਰਾ, ਕਾਫੀ ਮਹਿੰਗੀ ਗੇਮ ਇਸ ਕ੍ਰਿਕਟ ਨੂੰ ਕਿਹਾ ਜਾਂਦਾ ਹੈਗਾ, ਕਿਉਂਕਿ ਜੇਕਰ ਤੁਸੀਂ ਪ੍ਰੋਫੈਸ਼ਨਲੀ ਕ੍ਰਿਕਟ ਖੇਡਣੀ ਹੈ ਤਾਂ ਤੁਹਾਨੂੰ ਬੱਲੇ ਦੇ ਨਾਲ ਨਾਲ ਬਾਲ ਹੋ ਗਈ, ਚਾਹੇ ਉਸ ਤੋਂ ਇਲਾਵਾ ਪੈਡ ਹੋ ਗਈ, ਤੁਹਾਡੇ ਗਲਵਜ਼ ਹੋ ਗਏ, ਤਾਂ ਬਹੁਤ ਸਾਰੇ ਅਜਿਹੇ ਇਕਵਿਪਮੈਂਟ ਦੀ ਜ਼ਰੂਰਤ ਪੈਂਦੀ ਹੈ ਜਿਹੜੇ ਖਾਸੇ ਮਹਿੰਗੇ ਹੈ, ਜਿਹੜੇ ਉਹ ਮੰਨੇ ਜਾਂਦੇ ਨੇ। ਅਜਿਹੇ ਦੇ ਵਿੱਚ ਉਸ ਕ੍ਰਿਕਟ ਨੂੰ ਆਮ ਲੋਕਾਂ ਦੀ ਪਹੁੰਚ ਦਾ ਕਿਵੇਂ ਬਣਾਇਆ ਜਾਵੇ, ਆਮ ਲੋਕ ਇਹ ਸੁਪਨਾ ਲੈ ਸਕਣ ਕਿ ਜੇਕਰ ਅਸੀਂ ਖੇਡਾਂਗੇ ਪੈਸੇ ਜਿਹੜੇ ਜ਼ਿਆਦਾ ਖਰਚ ਨਾ ਹੋਣ ਔਰ ਅਸੀਂ ਇਸ ਕ੍ਰਿਕਟ ਦੇ ਜ਼ਰੀਏ ਅਸੀਂ ਵੀ ਦੇਸ਼ ਦੀ ਟੀਮ ਦੇ ਵਿੱਚ ਆਪਣਾ ਹਿੱਸਾ ਬਣ ਸਕੀਏ। ਇਹ ਚੀਜ਼ ਹੈ ਜਿਹੜੀ ਉਹ PCA ਨੂੰ ਜ਼ਰੂਰ ਕਰਨ ਦੀ ਜ਼ਰੂਰਤ ਹੋਏਗੀ ਕਿ ਇੱਕ ਕ੍ਰਿਕਟ ਨੂੰ ਸਸਤੇ ਤੌਰ ਦੇ ਉੱਪਰ ਜਾਂ ਕਹੀਏ ਕਿ ਆਮ ਘਰਾਂ ਦੇ ਪਹੁੰਚ ਦਾ ਪ੍ਰੋਫੈਸ਼ਨਲੀ ਬਣਾਇਆ ਜਾਵੇ, ਤਾਂ ਇਹ ਜਿਹੜੀ ਇੱਕ ਵੱਡੀ ਕਾਮਯਾਬੀ ਉਹ PCA ਦੇ ਲਈ ਹੋ ਸਕਦੀ ਹੈ। ਤਾਂ ਇਹ ਚਰਚਾਵਾਂ ਨੇ ਜਿਹੜੀਆਂ ਉਹ ਵੀ ਕਰਾਂਗੇ। ਅਮਰਜੀਤ ਮਹਿਤਾ ਜਿਹੜੇ ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਨਾਲ ਵੀ ਗੱਲਬਾਤ ਹੈ ਜਿਹੜੀ ਉਹ ਬਹੁਤ ਜਲਦ ਕੀਤੀ ਜਾਏਗੀ। ਜੀ।
ਬਿਲਕੁਲ, ਗੱਲਬਾਤ ਕਰਨਾ ਬੇਹੱਦ ਲਾਜ਼ਮੀ ਹੈ ਰੋਹਿਤ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਕੁਝ ਸਮੇਂ ਦੌਰਾਨ ਕ੍ਰਿਕਟ ਦੀਆਂ ਕਿੱਟਾਂ ਜ਼ਰੂਰ ਵੰਡੀਆਂ ਸੀ। ਸੋ ਉਮੀਦ ਕੀਤੀ ਜਾ ਰਹੀ ਹੈ ਨੌਜਵਾਨਾਂ ਦੁਆਰਾ ਵੀ ਕਿ ਸਮੇਂ ਦੀ ਹਕੂਮਤ ਵੀ ਜਾਂ ਫਿਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੀ ਕੋਈ ਅਜਿਹੀ ਤਰੀਕੇ ਦੇ ਨਾਲ ਕੋਈ ਪਲਾਨ ਕਰੇ ਤਾਂ ਜੋ ਜਿਹੜੀਆਂ ਕਿੱਟਾਂ ਮੁਹੱਈਆ ਕਰਵਾਈਆਂ ਜਾਣ। ਹਾਲਾਂਕਿ ਕੁਝ ਖੇਡ ਦੇ ਨਾਲ ਜੁੜੀਆਂ ਹੋਈਆਂ ਅਹਿਮ ਚੀਜ਼ਾਂ ਨੇ ਜਿਹੜੀਆਂ ਉਹ ਆਲਰੇਡੀ ਪੰਜਾਬ ਸਰਕਾਰ ਜਿਹੜੀ ਹੈ ਲੋਕਾਂ ਨੂੰ, ਪੰਜਾਬ ਵਾਸੀ ਨੂੰ ਮੁਹੱਈਆ ਵੀ ਕਰਵਾ ਰਹੀ।
ਬਿਲਕੁਲ, ਜਿਸ ਤਰੀਕੇ ਦੇ ਨਾਲ ਸਪੋਰਟਸ ਕਿੱਟਾਂ ਦਾ ਜ਼ਿਕਰ ਹੁੰਦਾ, ਚਾਹੇ ਖੇਡਾਂ ਵਤਨ ਪੰਜਾਬ ਦੀਆਂ ਦਾ ਜ਼ਿਕਰ ਹੋਵੇ, ਪਿੰਡਾਂ ਦੇ ਵਿੱਚ ਜਿਮ ਦਾ ਜ਼ਿਕਰ ਹੋਵੇ, ਸਪੋਰਟਸ ਨੂੰ ਲੈ ਕੇ ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਹੋ ਰਹੀਆਂ ਨੇ। ਪਰ ਖਾਸ ਗੱਲ ਕੀ ਹੈ ਕਿ ਜਿਸ ਤਰੀਕੇ ਦੇ ਨਾਲ PCA ਇੱਕ ਵੱਡਾ ਰੋਲ ਅਦਾ ਕਰ ਸਕਦੀ ਹੈ, ਤਾਂ PCA ਨੂੰ ਕਿਸ ਤਰੀਕੇ ਦੇ ਨਾਲ ਆਪਣੇ ਨਾਲ ਪੰਜਾਬ ਸਰਕਾਰ ਮਿਲਾ ਕੇ ਜਿਹੜੇ ਬਹੁਤ ਸਾਰੇ ਕਦਮ ਚੁੱਕ ਸਕਦੀ ਹੈ, ਉਹਨਾਂ ਚੀਜ਼ਾਂ ਦੇ ਉੱਪਰ ਜਿਹੜੀ ਗੌਰ ਕਰਨੀ ਹੈ ਉਹ ਲਾਜ਼ਮੀ ਹੋਏਗੀ ਕਿ ਇਹ ਕੰਮ ਹੈ ਜਿਹੜਾ ਪ੍ਰੋਫੈਸ਼ਨਲੀ ਕੀਤਾ ਜਾਵੇ, ਨਾਲ ਦੀ ਨਾਲ ਆਮ ਲੋਕਾਂ ਨੂੰ ਇਸ ਦਾ ਫਾਇਦਾ ਹੋ ਸਕੇ। ਖਾਸ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ PCA ਦੇ ਜਦੋਂ ਮੈਚ ਹੁੰਦੇ ਆ, ਸਟੂਡੈਂਟ ਦੇ ਲਈ ਟਿਕਟਾਂ ਰਿਜ਼ਰਵ ਕੀਤੀਆਂ ਜਾ ਸਕਦੀਆਂ ਨੇ, ਹਾਲਾਂਕਿ ਕੀਤੀਆਂ ਵੀ ਜਾਂਦੀਆਂ ਨੇ, ਉਸ ਨੂੰ ਹੋਰ ਪ੍ਰਫੁੱਲਿਤ ਕਰਨ ਲਈ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਲਈ ਟਿਕਟਾਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਤਾਂ ਕਿ ਇੱਕ ਖੇਡ ਦੀ ਜਿਹੜੀ ਕਹੀਏ ਕਿ ਬੱਚਿਆਂ ਨੂੰ ਚੇਤਨਾ ਲੱਗ ਸਕੇ, ਬੱਚਿਆਂ ਨੂੰ ਉਸ ਪਾਸੇ ਵੱਲ ਲਿਜਾਇਆ ਜਾ ਸਕੇ। ਤਾਂ ਇਹ ਤਮਾਮ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਕੰਮ ਹੋਣਾ ਜ਼ਰੂਰੀ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਜਲਦ ਜਿਹੜੇ ਕਹੀਏ ਕਿ ਪ੍ਰਧਾਨ ਨੇ ਉਹਨਾਂ ਨਾਲ ਵੀ ਜ਼ੀ ਮੀਡੀਆ ਦੇ ਵੱਲੋਂ ਗੱਲਬਾਤ ਕੀਤੀ ਜਾਏਗੀ ਤਾਂ ਕਿ ਉਹਨਾਂ ਦੇ ਵਿਚਾਰ ਆ ਜਿਹੜੇ ਉਹ ਵੀ ਲਏ ਜਾ ਸਕਣ। ਜੀ।
ਠੀਕ ਹੈ ਰੋਹਿਤ, ਫਿਲਹਾਲ ਦੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।